ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਹੈ ਜੀ।
Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਅੰਮ੍ਰਿਤਸਰ ਬਾਈਪਾਸ ਦੇ ਉੱਪਰ ਹੀ ਜਿਹੜਾ ਵੀਰ ਜੀ ਉਹਨਾਂ ਦਾ ਜਿਹੜਾ ਡੇਰਾ ਵਾ, ਲਾਗੇ ਬਾਬਾ ਦਰਸ਼ਨ ਸਿੰਘ ਜੀ ਦਾ ਡੇਰਾ ਵਾ। ਤੇ ਪਹਿਲੀ ਵੀਡੀਓ ਵਾ ਆਪਣੀ ਇਸ ਘਰ ਦੇ ਵਿੱਚੋਂ। ਤੇ ਅੱਜ ਤੁਹਾਨੂੰ ਟੋਟਲ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ, ਜਿਨ੍ਹਾਂ ਦੇ ਵਿੱਚ ਦੋ ਤਾਜ਼ੀਆਂ ਸੂਈਆਂ ਵਾ ਤੇ ਇੱਕ ਬੱਚੇ ਤੋਂ ਬਿਨਾਂ ਐਂਡ ਤੇ ਤੁਹਾਨੂੰ ਦਿਖਾਵਾਂਗੇ। ਤੇ ਚੰਗੇ ਦੁੱਧ ਵਾਲੀਆਂ ਵੈੜਾਂ ਤੁਹਾਨੂੰ ਦਿਖਾਉਣੀਆਂ। ਜਿਹੜੇ ਵੀਰ ਸ਼ੌਕੀਨ ਹੈ ਚੰਗੀਆਂ ਸੋਹਣੀਆਂ ਵੈੜਾਂ ਘਰੇ ਰੱਖਣ ਦੇ, ਉਹਨਾਂ ਵੀਰਾਂ ਵਾਸਤੇ ਵੈੜਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ। ਆਹ ਦੇਖ ਸਕਦੇ। ਤੇ ਇੱਕ ਮਗਰ ਵੱਛੀ ਵੀ ਬੜੀ ਪਿਆਰੀ ਆ ਤੇ ਇੱਕ ਮਗਰ ਵੱਛਾ ਹੈ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹ ਹੁੰਦੀ ਆ ਵੀ ਆਪਣੀ ਆ ਕੇ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ। ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਦੋ ਟਾਈਮ ਚੁਆਈ ਕਰਾ ਲੇ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰ ਜੀ ਨਾਮ ਦੱਸ ਦਿਓ ਕਰੀ ਆਪਣਾ ਤੇ ਆਪਣਾ ਐਡਰੈਸ ਵੀ ਦੱਸ ਦਿਓ ਇੱਕ ਵਾਰੀ।
ਸੰਦੀਪ ਸਿੰਘ ਜੀ। ਅੰਮ੍ਰਿਤਸਰ ਜੀ, ਰਾਮਤੀਰਥ ਰੋਡ, ਬਾਬਾ ਦਰਸ਼ਨ ਡੇਰਾ।
ਠੀਕ ਹੈ, ਬਾਬਾ ਦਰਸ਼ਨ ਸਿੰਘ ਜੀ ਦੇ ਡੇਰੇ ਦੇ ਲਾਗੇ ਬਿਲਕੁਲ ਹਨਾ।
ਬਾਕੀ ਸਾਡਾ ਪਿੰਡ ਦਾ ਆਪੋਜ਼ਿਟ ਬਿਲਕੁਲ ਹੀ ਸਾਹਮਣੇ।
ਸਾਡਾ ਪਿੰਡ ਵੀ ਬਿਲਕੁਲ ਸਾਹਮਣੇ ਹੀ ਹੈ।
ਹਾਂਜੀ।
ਘੁੰਮਣ ਫਿਰਨ ਵਾਸਤੇ ਜਗ੍ਹਾ ਬਣੀ ਆ, ਕਾਫੀ ਮਸ਼ਹੂਰ ਹੈ ਜਿਹੜੀ ਅੰਮ੍ਰਿਤਸਰ ਦੇ ਵਿੱਚ। ਤੇ ਫੋਨ ਨੰਬਰ ਵੀ ਬੋਲ ਦਿਓ ਆਪਣਾ।
ਅਠੱਤਰ ਅੱਠ ਨੱਬੇ ਇਕਤਾਲੀ ਚਾਰ ਬਵੰਜਾ।
ਹਾਂਜੀ, ਠੀਕ ਹੈ। ਤੇ ਮਾਲ ਆਪਣੇ ਕੋਲ ਕਾਫੀ ਗਿਣਤੀ 'ਚ ਆਈ ਚਲਾਈ ਲੱਗੀ ਰਹਿੰਦੀ ਆ ਹਨਾ।
ਹਾਂਜੀ, ਐਕਚੁਅਲੀ ਕੀ ਸਾਡੇ ਕੋਲ ਵੀਹ ਪਿੰਡ ਪਸ਼ੂ ਹੁੰਦੇ ਕਈ ਵਾਰੀ।
ਅੱਛਾ, ਵੀਹ ਵੀਹ ਪਸ਼ੂ ਹੁੰਦੇ ਆ ਕਈ ਵਾਰੀ।
ਹਾਂਜੀ।
ਠੀਕ ਹੈ। ਤੇ ਚਲੋ ਫਿਰ ਅੱਜ ਦੋ ਤਿੰਨ ਆ ਹਨਾ, ਤਿੰਨੇ ਸੂਈਆਂ ਹੀ ਆ।
ਹਾਂਜੀ, ਤਿੰਨ ਸੀਗੇ।
ਠੀਕ ਹੈ। ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਕਰਨੀ ਆ। ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੋ ਇਹਨਾਂ ਜੀ ਚੌਥਾ ਦਿਨ ਇਹਨੂੰ
ਠੀਕ ਆ। ਤੇ ਕਿੰਨਾ ਦੁੱਧ ਤਿਆਰ ਜੇ ਇਹਦੇ ਕੋਲ?
ਐਟੋ ਸਤਾਰਾਂ ਕੋਲ ਬੋਲਾ ਤਿਆਰ ਹੋਊਗਾ।
ਤਿਆਰ ਬਿਲਕੁਲ।
ਹਾਂਜੀ।
ਤੇ ਬੱਚਾ ਇਹਦੇ ਮਗਰ?
ਮੈਂ ਵੱਛੀ ਮੈਂ ਬਹੁਤ ਚੰਗੀ।
ਇਹਦੇ ਮਗਰ ਵੱਛੀ ਬੜੀ ਖੂਬਸੂਰਤ ਹੈ ਹਨਾ।
ਹਾਂਜੀ, ਆਹ ਵੱਛੀ ਭਾਜੀ।
ਤੇ ਕਿੰਨਾ ਕੁ ਤਰ੍ਹਾਂ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀਹ ਪਲੱਸ ਹੀ ਜਾਏਗੀ ਭਾਜੀ, ਹਾਲੇ ਬੁਲੀ ਹੈ।
ਅੱਛਾ, ਠੀਕ ਹੈ ਜੀ। ਇੱਕ ਮਿੰਟ ਬੱਚਾ ਵਿਖਾ ਦਈਏ ਇਹਦਾ। ਆਹ ਵਾਲੀ ਵੱਛੀ ਜੀ ਇਹਦੀ, ਤੇ ਵੱਛੀ ਵੀ ਮਗਰ ਚੰਗੇ ਟੀਕੇ ਦੀ ਵੱਛੀ ਆ ਜਿਹੜੀ। ਆਹ ਦੇਖ ਸਕਦੇ, ਬਿਲਕੁਲ ਤਾਜ਼ਾ ਹੀ ਬੱਚਾ। ਠਾ ਦਿਓ ਇੱਕ ਵਾਰੀ ਵੱਛੀ, ਠਾ ਕੇ ਦਿਖਾ ਦਈਏ। ਆਹ ਦੇਖ ਸਕਦੇ ਜੀ, ਮਗਰ ਵੱਛੀ ਵੀ ਸਾਂਭਣ ਵਾਲੀ ਆ ਜਿਹੜੀ।
ਕੱਢ ਲਓ ਬਾਹਰ।
ਤੋਰ ਦੋ। ਬਾਕੀ ਹਵਾਨੇ ਤੇ ਵੀ ਬਰੀਕ ਬਰੀਕ ਨਾੜਾਂ ਜਿਹੜੀਆਂ ਚੰਗੀਆਂ ਵਾ।
ਚਲੋ ਚੱਲ, ਚਲੋ ਕੱਢ ਲਈ ਭਾਈ। ਲੱਗਦਾ ਚੱਲ।
ਬਾਕੀ ਅਜੇ ਸਵੇਰੋ ਸਵੇਰ ਦਾ ਹੀ ਟਾਈਮ ਆ, ਅਜੇ ਬਸ ਦਿਨ ਹੀ ਚੜਨ ਦਿਆ ਵਾ। ਤੋਰ ਦੋ ਇੱਕ ਵਾਰੀ ਇਹਨੂੰ, ਲੰਮੀ ਤੋਰ ਦੋ। ਹਾਂ ਦੇਖ ਸਕਦੇ ਜੀ। ਬਾਕੀ ਫੱਬਦੀ ਆ ਪੂਰੀ ਵੈੜ ਜਿਹੜੀ ਆ।
ਤੇ ਆ ਦੰਦ ਵੀ ਇਹਦੇ ਦੇਖ ਸਕਦੇ ਜੇ, ਦੋਂਦੀ ਤੋਂ ਜਿਹੜੀ ਚੌਗੀ ਹੋਣ ਦੀ ਆ ਜਿਹੜੀ, ਚਾਰ ਦੰਦ ਕੋਈ ਵੀਰ ਮੰਨ ਕੇ ਚੱਲੇ।
ਮੈਨੂੰ ਖੀਰ ਗਈ ਭਾਜੀ ਨੇ।
ਹਾਂਜੀ, ਤੇ ਇੱਕ ਮਿੰਟ ਰੁਕੋ ਵੀਰ ਜੀ, ਇਹਦੇ ਆ ਥਣ ਵੀ ਦੇਖ ਸਕਦੇ ਜੇ ਤੇ ਹਵਾਨੇ ਤੇ ਨਾੜਾਂ ਵੀ ਬਰੀਕ ਬਰੀਕ ਆਪਾਂ ਚੰਗੀਆਂ ਦੇਖ ਸਕਦੇ ਹਾਂ। ਜੇ ਕੁਛ ਕੁਛ ਭਲਾ ਵੀ ਹਵਾਨੇ ਤੇ ਹੈਗੀਆਂ ਵਾ। ਚਲੋ ਲੈ ਜਾਓ ਵੀਰ ਜੀ।
ਬੰਦ ਬਣਾ ਲੈਣਾ।
ਬਾਕੀ ਕਾਫੀ ਖੂਬਸੂਰਤ ਵੈੜ ਆ ਜਿਹੜੀ। ਬੰਦ ਆ ਵੀਰ ਜੀ ਫਿਰ।
ਇਹ ਤੁਸੀਂ ਤਰੋਂ ਲੱਗ ਲੈ।
ਪਹਿਲਾਂ ਦੇ ਹਿਸਾਬ ਨਾਲ ਕੱਦ ਕਾਠ ਵੀ ਚੰਗਾ ਵਾ ਤੇ ਥੱਲਿਆਂ ਵੀ ਫਿਕਸ ਜੇ ਹਵਾਨੇ ਦੇ ਬਿਲਕੁਲ ਬਰਾਬਰ ਹਵਾਨਾ ਵਾ ਜਿੰਨਾ ਵੀ ਆ।
ਤੁਸੀਂ ਲਿਆਓ ਕੱਟ ਕੇ।
ਬਾਕੀ ਉਤਰਾ ਵੀ ਠੰਡੀ ਧੀਰੀ ਆ ਜਿਹੜੀ। ਤੇ ਵੀਰ ਜੀ ਫਿਰ ਕਿੰਨਾ ਮੁੱਲ ਰੱਖੀ ਇਹਦਾ ਆਪਾਂ?
ਅੱਸੀ ਹਜ਼ਾਰ ਰੁਪਏ ਭਾਜੀ।
ਅੱਛਾ, ਅੱਸੀ ਹਜ਼ਾਰ ਮੁੱਲ ਆ, ਤੇ ਵਿੱਚੋਂ ਕਰ ਦੋਗੇ ਮਾਨਤਨ?
ਹਾਂਜੀ, ਕਰ ਦਾਂਗੇ।
ਕੋਈ ਫੋਨ ਲਾਵੇ ਇੱਕ ਵਾਰੀ ਹਨਾ, ਖੁੱਲਾ ਹੋ ਜਾਊਗਾ ਮਾਨਤਨ।
ਹਾਂਜੀ, ਖੁੱਲ੍ਹਾ ਨਹੀਂ, ਥੋੜ੍ਹਾ ਬਹੁਤ ਹੋ ਜਾਏਗਾ।
ਚਲੋ ਪਹਿਲੀ ਵੀਡੀਓ ਆ, ਕਰ ਦਿਓ ਮਾਨਤਨ।
ਕੋਈ ਨਹੀਂ,
ਕੋਈ ਵੈਟ ਦੇ ਹਿਸਾਬ ਨਾਲ ਚਲੋ ਕੋਈ ਮੁੱਲ ਲਾਵੇ ਤੇ ਤੁਸੀਂ ਵੀ ਉਸ ਹਿਸਾਬ ਨਾਲ ਜਿਹੜੀ ਦੇ ਦਿਓਗੇ।
ਕੋਈ ਨਹੀਂ, ਦੇ ਦਾਂਗੇ।
ਕੋਈ ਫੋਨ ਇੱਕ ਵਾਰੀ ਕੋਈ ਲਾਵੇ ਜ਼ਰੂਰ ਹਨਾ। ਬਾਕੀ ਸੋਹਣੀ ਵੈੜ ਆ, ਮਗਰ ਵੱਛੀ ਵੀ ਚੰਗੀ ਆ। ਹੁਣ ਤੁਹਾਨੂੰ ਜਿਹੜੀ ਇੱਕ ਆਹ ਵਾਲੀ ਵੈੜ ਤੁਹਾਨੂੰ ਦਿਖਾਉਣੀ ਆ, ਇਹ ਵੀ ਬੜੀ ਖੂਬਸੂਰਤ ਹੈ ਜੀ।
ਫੋਨ ਬੰਦ ਕਰ ਲਓ, ਫੋਨ ਬੰਦ ਕਰ ਲਓ।
ਹੈਲੋ।
ਆਹ ਦੇਖ ਸਕਦੇ ਜੀ, ਥੱਲਿਆਂ ਬੜੀ ਸਫਾਈ ਜਿਹਾ ਜਿੰਨੀ ਵੀ ਆ। ਹਾਂ ਦੇਖ ਸਕਦੇ।
ਹਰਪ੍ਰੀਤ ਜੀ ਦਾ ਸੂਆ ਪਹਿਲਾਂ ਹੀ ਹੈ ਜੀ।
ਅੱਛਾ, ਇਹਦਾ ਵੀ ਪਹਿਲਾ ਹੀ ਸੂਆ ਆ। ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਹੋ ਗਿਆ ਜੀ ਹਫ਼ਤੇ ਤੋਂ ਵੱਧ ਹੋ ਗਏ।
ਅੱਛਾ, ਹਫ਼ਤੇ ਤੋਂ ਵੱਧ ਹੋ ਗਿਆ ਵਾ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੀ?
ਦੁੱਧ ਥੱਲੇ ਹਰਪ੍ਰੀਤ ਜੀ ਵੀਹ ਪਲੱਸ ਹੀ ਹੋਏਗਾ ਜੀ।
ਤਿਆਰ ਜਿਹੜਾ ਦੋ ਟਾਈਮ ਚਵਾ ਦੋਗੇ।
ਤਿਆਰ ਦੋ ਟਾਈਮ ਚੋਂ।
ਤੇ ਇਹ ਦੰਦੋਂ ਵੇਖੀਏ ਕਿਸ ਤਰ੍ਹਾਂ?
ਦਿਨ ਤੋਂ ਬਾਹਰ ਬਾਹਰ ਦੇਖ ਲੈਂਦੇ ਜੀ, ਪਹਿਲਾਂ ਤਿਆਰ।
ਚਲੋ ਬਾਹਰ ਜਾ ਕੇ ਬਾਹਰ ਜਾ ਕੇ ਦਿਖਾ ਦਿੰਨੇ। ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਵੀਹ ਪਲੱਸ ਕਰ ਗਈ ਜੀ, ਬਾਈ ਤੇਈ ਕਿਲੋ ਆਰਾਮ ਨਾਲ ਕਰ ਲੇਗੀ ਸੇਵਾ ਤੇ।
ਠੀਕ ਹੈ, ਚਲੋ ਫਿਰ ਖੋਲੋ ਹਾਂ ਤੋਰੀਏ। ਬਾਕੀ ਥਾਣੇ ਤੇ ਇੱਕ ਵਾਰੀ ਦੇਖ ਸਕਦੇ ਜੇ, ਅਜੇ ਭਲਾ ਹਵਾਨੇ ਤੇ ਹੈਗੀਆਂ ਵਾ। ਤੇ ਚਵਾਈ ਵਿੱਚ ਹੋ ਜਾਂਦੀ ਵਧੀਆ ਫਿਰ?
ਚੁਆਈ ਹੋ ਜਾਂਦੀ ਜੀ, ਅਸੀਂ ਮਸ਼ੀਨ ਨਾਲ ਵੀ ਕਰ ਲਈ, ਹੱਥ ਨਾਲ ਵੀ ਕਰ ਲਈ ਜੀ।
ਅੱਛਾ, ਮਸ਼ੀਨ ਨਾਲ ਕੋਈ ਕਰ ਲੇ ਤੇ ਭਾਵੇਂ ਹੱਥ ਨਾਲ ਕਰ ਲੇ। ਤੇ ਇਹਦਾ ਬੱਚਾ ਕਿਹੜਾ ਜੀ?
ਇਹਦਾ ਬੱਚਾ ਬੱਚੀ ਬੱਚਾ ਜੀ ਜਰਸੀ।
ਆ ਬੱਚਾ ਜੀ,
ਆਹ ਬੱਚਾ ਜੀ, ਆਹ ਜਰਸੀ ਬੱਚਾ ਜੀ।
ਆ ਬੱਚਾ। ਹਾਂ ਜੀ,
ਕੋਈ ਨਹੀਂ, ਰਹਿਣ ਦੋ ਬੈਠਾ। ਹਾਂ ਦੇਖ ਸਕਦੇ ਜੀ,
ਚੱਲ।
ਥੱਲਿਆਂ ਬੜੀ ਚੰਗੀ ਤਿਆਰ ਹੋਈ ਹੈ ਵੀ। ਅਜੇ ਸਵੇਰੋਂ ਸਵੇਰ ਦਾ ਟਾਈਮ ਆ।
ਬਾਕੀ ਕੋਈ ਵੀਰ ਆਪਣੀ ਦੋ ਟਾਈਮ ਚਵਾਈ ਕਰਕੇ ਖੜੇ। ਇਹ ਆ ਵੀ ਗਾਂ ਕਿਸੇ ਨੇ ਸਾਂਭਣੀਆਂ ਵਾ ਵੈੜਾਂ, ਉਹਨਾਂ ਵੀਰਾਂ ਵਾਸਤੇ ਚੰਗੀਆਂ ਵਾ ਜਿਨ੍ਹਾਂ ਨੇ ਗਾਂ ਦੁੱਧ ਦਾ ਕੰਮ ਕਰਨਾ ਵਾ, ਕਿਉਂਕਿ ਚਾਰ ਚਾਰ ਸੂਵੇ ਗਾਂ ਚੋਣ ਵਾਲੀਆਂ ਵੈੜਾਂ ਵਾ ਜਿਹੜੀਆਂ ਇਹ ਵਾਲੀਆਂ। ਇਹਦੇ ਵੀ ਦੰਦ ਹੁਣੇ ਵੇਖ ਕੇ ਤੇ ਤੁਹਾਨੂੰ ਦਿਖਾ ਦਿੰਨੇ। ਇਹ ਵੀ ਜਿਹੜੀ ਚੌਗੀ ਜੀ ਆ, ਭਾਵੇਂ ਕੋਈ ਛਿੱਗੀ ਚ ਮੰਨ ਲੈ, ਚੌਗੀ ਜੀ ਜਿਹੜੀ ਚਾਰ ਦੰਦ ਦੇ ਜਿਹੜੇ ਆ ਬਰਾਬਰ ਆ ਤੇ ਛਿੱਗੀ ਦੇ ਜਿਹੜੇ ਦੰਦ ਪੁੱਟੇ ਆ ਇਹਨੇ। ਲੈ ਜਾਓ ਇੱਕ ਵਾਰੀ ਤੋਰ ਦੋ ਫਿਰ, ਬੰਦ ਵੀਰ ਜੀ ਫਿਰ ਇਹਨੂੰ ਲੈ ਜਾਓ। ਬਾਕੀ ਕੱਚੀ ਜਗ੍ਹਾ ਤੇ ਜ਼ਿਆਦਾ ਖੁਸ਼ ਹੁੰਦੀਆਂ।
ਅੰਦਰ ਪੱਕਾ ਥਾਂ ਤਿਲਕਦਾ ਜੀ,
ਬਾਕੀ ਇੱਥੋਂ ਪਤਾ ਲੱਗ ਜਾਂਦਾ ਕਿ ਐਨਰਜੀ ਲੈਵਲ ਦਾ ਵੀ ਇਹਨਾਂ ਦਾ ਪਤਾ ਲੱਗ ਜਾਂਦਾ ਆ, ਸਿਹਤ ਦਾ, ਤੰਦਰੁਸਤੀ ਦਾ ਪਤਾ ਲੱਗ ਜਾਂਦਾ ਇਹਨਾਂ ਚੀਜ਼ਾਂ ਤੋਂ।
ਅੰਦਰੋਂ ਡਰਦੀਆਂ ਜੀ, ਅੰਦਰ ਤਿਲਕਦੀਆਂ, ਪੈਰ ਰੱਖਦੀਆਂ ਲੱਤ ਲੱਤ।
ਠੀਕ ਹੈ ਜੀ। ਆਹੋ, ਇਹ ਨਾਲੇ ਪਤਾ ਲੱਗ ਜਾਂਦਾ ਪਸ਼ੂ ਗਾਵਾਂ ਵੈਸੇ ਵੀ ਕੱਚੀ ਜਗ੍ਹਾ ਤੇ ਜ਼ਿਆਦਾ ਖੁਸ਼ ਹੁੰਦੀਆਂ ਵਾ।
ਹਾਂਜੀ, ਕੱਚੇ ਖੁਸ਼ ਹੋਏ ਦੀ ਵਾਲਾ ਜੀ। ਹਾਂਜੀ, ਇਹਦਾ ਪਚਾਸੀ ਹਜ਼ਾਰ ਰੁਪਏ ਭਾਜੀ।
ਤੇ ਇਹਦਾ ਫਿਰ ਮੁੱਲ? ਇਹਦਾ ਮੁੱਲ ਪਚਾਸੀ ਹਜ਼ਾਰ ਹੈ।
ਹਾਂਜੀ
ਤੇ ਬਾਕੀ ਜੇ ਕੋਈ ਜੋੜਾ ਪਾ ਲੂਗਾ ਤੇ ਮਾਨਤਾਨ ਹੋਰ ਕਰ ਦੋਗੇ।
ਹਾਂਜੀ, ਮਾਨਤਾ ਕਰਦਾ।
ਠੀਕ ਹੈ। ਤੇ ਜਿਹੜੀ ਇੱਕ ਹੋਰ ਹੈਗੀ ਉਹ ਵੀ ਲੈ ਆਈਏ।
ਉਹ ਵੀ ਲਓ ਜੀ, ਉਹ ਤਾਂ
ਆ ਜਿਹੜੀ ਆ ਤੋਰ ਦੋ, ਉਧਰ ਨਹੀਂ ਤੋਰ ਦੋ ਇੱਕ ਵਾਰੀ।
ਬਹਾਨੇ ਨਾ ਜ਼ਿਆਦਾ ਹੁਣ।
ਇਹਦੇ ਸਿੰਗ ਜਿਹੜੇ ਹੈਗੇ ਆ, ਬਾਕੀ ਹੈਗੀ ਇਹ ਸਾਹੀਵਾਲ ਚ ਆ।
ਸ਼ਾਹੀ ਵਾਲੀ
ਇਹਦਾ ਬੱਚਾ ਨਹੀਂ ਹੈਗਾ ਜਿਹੜਾ,
ਮੈਲੇ ਤੇ ਲੱਗੀ ਆ
ਸੂਈ ਤਾਜੀ ਪੰਜ ਛੇ ਦਿਨ ਦੀ।
ਲੈ ਜਾਓ।
ਮੈਲਾ।
ਬਾਕੀ ਚਲੋ ਕੱਦ ਕਾਠ ਚੰਗਾ ਵਾ ਇਹਦਾ ਵੀ। ਤੇ ਕਿੰਨਾ ਚਿਰ ਹੋ ਗਿਆ ਪਤਾ ਜੀ ਸੂਈ ਨੂੰ?
ਇਹ ਸੂਈ ਨੂੰ ਆਪਣੇ ਕੋਲ ਸੂਈ ਆ ਗਈ ਜੀ, ਗੱਭਣ ਲਈ ਸੀ।
ਅੱਛਾ,
ਸੂਈ ਦੀ ਵੀਡੀਓ ਵੀ ਤੁਹਾਨੂੰ ਦੇ ਦਾਂਗੇ, ਨਾਲ ਵਿਖਾਵਾਂਗੇ।
ਠੀਕ ਆ,
ਇਹ ਸੂਈ ਨੂੰ ਅੱਜ ਅੱਠ ਦਿਨ ਹੋ ਗਏ ਨੇ ਜੀ, ਨੌਵਾਂ ਦਿਨ ਹੋ ਗਏ ਨੇ।
ਅੱਠ ਦਿਨ। ਅੱਛਾ, ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਥੱਲੇ ਬੁਰਾ ਨੌ ਅੱਠ ਨੌ ਕਿਲੋ ਹੈਗਾ ਜੀ।
ਅੱਠ ਨੌ ਕਿਲੋ ਆ।
ਹਾਂਜੀ,
ਤੇ ਇਹ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਦਸ ਕਿਲੋ ਕਰੀਏ, ਗਿਆਰਾਂ ਕਿਲੋ ਜੀ।
ਉਸ ਤਰ੍ਹਾਂ ਸੀਲਸ ਲੱਗੇ ਵੀ?
ਨਹੀਂ, ਮਾੜੀ ਹਲੇ ਹਿਲਦੀ ਹੁਲਦੀ ਹੈਗੀ ਬੱਚੇ ਕਰਕੇ।
ਅੱਛਾ, ਠੀਕ।
ਪਹਿਲਾਂ ਬੱਚੇ ਕਰਕੇ ਮਿਲ ਜਾਂਦੀ ਸੀ, ਹੁਣ ਮਾੜੀ ਫੜ ਕੇ ਚੋਣੀ ਪੈਂਦੀ ਹੈ।
ਅੱਛਾ, ਚਲੋ ਇਹ ਆ ਵੀ ਕੋਈ ਸੈੱਟ ਕਰ ਲੂਗਾ। ਤੇ ਬਾਕੀ ਇਹ ਆ ਵੀ ਦੁੱਧ ਸੰਘਣਾ ਹੁੰਦਾ ਇਹਨਾਂ ਗਾਵਾਂ ਦਾ, ਘਰ ਪੀਣ ਵਾਸਤੇ ਦੁੱਧ ਚੰਗਾ ਵਾ।
ਸੈੱਟ ਕਰ ਲਿਓ ਜੀ। ਦੁੱਧ ਸੰਘਣਾ ਹੁੰਦਾ ਜੀ। ਹਾਂਜੀ,
ਤੇ ਕਿੰਨਾ ਫਿਰ ਮੁੱਲ ਰੱਖਣਾ ਜਿਹਦਾ ਆਪਾਂ?
ਮੁੱਲ ਤਾਂ ਪੈਂਤੀ ਹਜ਼ਾਰ ਕਰਦੇ ਜੀ ਇਹਦਾ ਜੀ, ਮਾਤਰ ਕਰਦਾ।
ਬਾਕੀ ਮਾਨਤਾਨ ਮੌਕੇ। ਠੀਕ ਆ। ਤੇ ਬਾਕੀ ਇਹ ਆ ਵੀ ਤਿੰਨੇ ਸੂਈਆਂ ਵਾ, ਤੁਹਾਡੇ ਘਰੋਂ ਹੋਣਾ ਕੋਈ ਚਵਾਈ ਕਰਕੇ ਤਸੱਲੀ ਕਰਕੇ ਖੜੇ।
ਕਿੰਨੇ ਸਹੀ? ਹਾਂ, ਚੋਈ ਲੈ ਕੇ।
ਤੇ ਬਾਕੀ ਇਹ ਆ ਵੀ ਕਿਸੇ ਨੇ ਹੋਰ ਵੀ ਖੜਨੀਆਂ ਵਾ, ਆਈ ਚਲਾਈ ਪਸ਼ੂਆਂ ਦੀ ਲੱਗੀ ਰਹਿੰਦੀ, ਕੋਈ ਫੋਨ ਕਰਕੇ ਪੁੱਛ ਲਏ ਹਨਾ, ਜੇ ਆ ਵਿਕ ਵੀ ਜਾਂਦੀਆਂ ਤੇ ਕੋਈ ਵੀਰ ਹੋਰ ਵੀ ਆ ਜਾਂਦੀਆਂ ਤੇ ਉਹਨਾਂ ਚੋਂ ਉਹਨਾਂ ਬਾਰੇ ਕੋਈ ਪੁੱਛ ਲਏ ਹਨਾ।
ਹਾਂਜੀ ਹਾਂ ਹਾਂਜੀ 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 ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।